ਗਿਆ ਉਧਰ ਲਵਜੀਤ ਧਾਲੀਵਾਲ, ਜਸਪ੍ਰੀਤ ਧਾਲੀਵਾਲ, ਉਹਨਾਂ ਵੱਲੋਂ ਵੱਡੇ ਮਾਣ ਪਿਆਰਾ, ਬਹੁਤ ਬਹੁਤ ਧੰਨਵਾਦ।
ਏ ਏ
ਲਓ ਉਹ ਧਿਆਨ ਨਾਲ, ਧਿਆਨ ਨਾਲ, ਪਿਆਰ ਦੇ ਨਾਲ, ਪਿਆਰ ਦੇ ਨਾਲ, ਕੋਈ ਗੱਲ ਨਹੀਂ।
ਯਾਰ ਜਿੱਤ ਜਿੱਤ ਹਾਰ ਵੱਖਰੀ ਗੱਲ ਹੈ ਭਾਈ, ਮੈਚ ਵਧੀਆ ਲੱਗ ਰਿਹਾ।
ਪੁਆਇੰਟ ਬੁੱਟਰਾਂ ਦਾ।
ਇੱਕ ਵਾਰੀ ਫੇਰ ਆ ਗਿਆ, ਆ ਗਿਆ। ਇਹਦੇ ਲਈ ਦੀਪੂ ਯੂਐਸਏ, ਗੱਗੀ ਯੂਐਸਏ ਤੇ ਸਾਡੇ ਸ਼ਰਮਾ ਜੀ ਕੜਿਆਲ ਵਾਲੇ ਪੰਜ ਸੌ ਦੇ ਮਾਣ, ਪਰ ਭਗੀਰਥ ਬੁੱਟਰ ਵਾਲਾ ਓ ਸ਼ੀਲੂ, ਸ਼ੀਲੂ ਹੋਰ ਕੁਛ ਕਹਿੰਦਾ, ਭਗੀਰਥ ਉਹਦੀ ਵੀ ਸੁਣ ਲਾ।
ਜਿਹੜਾ ਪਿਛਲਾ ਮੈਚ ਹੋਇਆ ਸੀ ਜੰਡਾਲਾ ਤੇ ਲੰਡੇ ਕੇ ਉਧਰ
ਕਿਆ ਬਾਤ ਹੈ ਯਾਰ ਅਮਰ ਦੇ ਅੱਗੇ ਜਿੱਤ ਹਾਰ ਵੱਖਰੀ ਗੱਲ ਹੈ। ਜੇ ਮੁੰਡੇ ਨੇ ਮਨ ਖੁਸ਼ ਕਰਤਾ, ਤਾੜੀਆਂ ਕਰੀ ਫੇਰ ਮਾਰੋ ਯਾਰ ਜੋ
ਠੀਕਰੀ ਵਾਲਾ ਹੈ ਬਈ ਵੀਰ ਬਣਦੇ ਜਲਦੀ ਨਾਲ ਆ ਜਾਣ ਕਿਰਪਾ ਕਰਕੇ। ਪਿੰਡਰ ਤੇ ਠੀਕਰੀ ਵਾਲਾ ਆਓ ਫੇਰ ਆ ਗਿਆ। ਆਓ ਕਹਿੰਦਾ ਟੱਚ ਲਾਉਣਾ ਤੇ ਲਾਉਣਾ ਸ਼ੀਲੂ ਨੂੰ ਹੀ ਐ।
ਆ ਜਾ। ਇਹ ਕਿਆ ਬਾਤ ਹੈ, ਕਿਆ ਕਿਆ ਬਾਤ ਹੈ।
ਇੱਥੇ ਰੱਖ, ਇੱਥੇ ਰੱਖ। ਵਾਹ ਤੇਰੇ ਸੋਹਣਿਆ।
ਪਿੰਡ ਕਿਹੜਾ, ਪਿੰਡ ਕਿਹੜਾ ਤੇਰਾ? ਜਨੇਤਪੁਰਾ ਪਿੰਡ। ਕੀ ਨਾਂ ਤੇਰਾ? ਹਾਂ, ਧੰਨਾ ਨਾਮ ਬਾਈ, ਜਨੇਤਪੁਰਾ ਪਿੰਡ ਆ। ਕਹਿੰਦਾ ਮੈਂ ਜਨੇਤਪੁਰੇ ਵਾਲੇ ਅੰਤਰ ਦਾ ਸ਼ਾਗਿਰਦ ਹੈ। ਤੇ ਮੁੰਡੇ ਨੇ ਮਨ ਖੁਸ਼ ਕੀਤਾ, ਇੱਕ ਵਾਰੀ ਤਾੜੀਆਂ ਮਾਰੋ ਜ਼ੋਰਦਾਰ।
ਆਹ ਮੁੰਡੇ ਨੇ ਵੀ ਮੇਰੇ ਵੀਰੋ ਅੱਜ ਧੱਲੇ।